ਤੇ ਪਜਾਮੀ ਲਿੱਤੀ ਨੀ ਤੇਰੇ ਕੋਲ? ਕਿਉਂ ਨਹੀਂ ਲਿੱਤੀ? ਅੱਗੇ ਨੂੰ ਪਜਾਮੀ ਲਾਹ ਕੇ ਕਰ ਲੈਂਦੀ, ਥੱਪੜ ਖਾਣ ਵਾਲੇ ਕੰਮ ਕਰਦੀ ਤੂੰ।
ਹੋ ਸਾਡਾ ਕਿਹੜਾ ਬਾਪੂ ਕਰਦਾ ਬਲੈਕ ਨੀ, ਸ਼ਹਿਰ ਤੇਰੇ ਸੋਹਣੀਏ ਲੈ ਲਈਏ ਫਲੈਟ ਨੀ। ਹੋ ਸਾਡਾ ਕਿਹੜਾ ਬਾਪੂ ਕਰਦਾ ਬਲੈਕ ਨੀ, ਸ਼ਹਿਰ ਤੇਰੇ ਸੋਹਣੀਏ ਲੈ ਲਈਏ ਫਲੈਟ ਨੀ। ਪਿੰਡ ਮੁੜ ਲੈਣ ਦੇ ਨੀ, ਉੱਥੇ ਕੰਮ ਪਏ ਨੇ ਬੜੇ। ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾਗੀ ਹੱਥ ਯਾਰ ਦੇ ਖੜੇ। ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ। ਪਹਿਲਾਂ ਕੱਟ ਲਿਆ ਪਿਆਜ਼। Welcome welcome welcome, ਸਬਕਾ welcome. ਬੰਦੇ ਨੂੰ ਥੋੜਾ ਮੋਟਾ ਕੰਮ ਕਰਨਾ ਹੀ ਚਾਹੀਦਾ, ਠੀਕ ਆ? ਜਿੱਦਾਂ ਮੈਂ ਕਰ ਰਿਹਾ। ਪਤਾ ਕੀ ਕਰ ਰਿਹਾ? ਦੱਸਦੇ ਆ, ਵੇਟ ਕਰੋ ਵੇਟ। Welcome ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਮੈਂ ਤੁਹਾਡਾ ਆਪਣਾ Jaspreetdogra zero five. ਜਿਹੜੇ ਫਰੈਂਡ ਨਵੇਂ ਆਉਂਦੇ ਹੁੰਦੇ ਆ ਜਾਂ ਪਹਿਲਾਂ ਦੇ ਹੁੰਦੇ ਆ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਮੇਰਾ ਵੀਰ, ਜ਼ਰੂਰ ਦੱਸਿਆ ਕਰੋ। ਕਿਹੜਾ ਕਿਹੜਾ ਪਿੰਡ ਆਪਣਾ ਇਹ ਵੀ ਜ਼ਰੂਰ ਦੱਸਿਆ ਕਰੋ ਮੇਰਾ ਭਰਾ। Welcome ਆ ਸਾਡੇ ਲਾਈਵ ਵਿੱਚ ਮੇਰਾ ਵੀਰ।
ਮੇਰੇ ਨਾਲ ਦੇ ਫਰੈਂਡ ਨਾ ਜਿੱਦਾਂ ਮਤਲਬ ਕਿ ਕਾਫੀ ਮਤਲਬ ਹੋ ਗਿਆ ਨਾ ਚੈਨਲ ਉਹਨਾਂ ਦਾ, ਤੇ ਉਹਨਾਂ ਦੇ ਮੈਂ ਲਾਈਵ ਵਿੱਚ ਗਿਆ ਸੀਗਾ, ਤੇ ਉਹਨਾਂ ਲਾਈਵ ਵਿੱਚ ਪਤਾ ਕਿੰਨੇ ਕਿੰਨੇ ਕੇ ਵਿਊ ਆਏ ਵਾ, ਗਿਆਰਾਂ ਗਿਆਰਾਂ ਕੇ ਵਿਊ ਆਏ ਵਾ ਹਨਾ। ਇੱਕ ਦਿਨ ਦੇ ਗਿਆਰਾਂ ਕੇ ਵਿਊ ਆਏ, ਬਹੁਤ ਵੱਡੀ ਗੱਲ ਆ। ਗਿਆਰਾਂ ਕੇ ਵਿਊ ਆਏ ਤਾਂ ਆਪ ਹੀ ਹਿਸਾਬ ਲਾ ਲਾ ਕਿੰਨੇ ਘੰਟੇ ਦਾ ਬਾਅਦ ਟਾਈਮ ਹੋ ਗਿਆ ਹੋਊਗਾ। ਯਾਨੀ ਕਿ ਗਿਆਰਾਂ ਕੇ ਵਿਊ ਤਾਂ ਘੱਟੋ ਘੱਟ ਉਹਦਾ ਇਹ ਵਾਚ ਟਾਈਮ ਪਤਾ ਕਿੰਨਾ ਹੋਇਆ ਹੋਣਾ? ਸੱਤ ਸੌ ਘੰਟਾ ਵਾਚ ਟਾਈਮ ਆਰਾਮ ਨਾਲ ਹੋ ਗਿਆ ਹੋਣਾ ਉਹਨਾਂ ਦਾ। ਤੇ ਸਾਡਾ ਹਾਲੇ ਤਾਂ ਇੰਨਾ ਹੋਇਆ ਨਹੀਂ ਆ। <laughs> ਮਤਲਬ ਉਹਨਾਂ ਦਾ ਚੈਨਲ ਗਰੋ ਹੋ ਜਾਣਾ ਵਾ, ਦਸ ਦਿਨਾਂ ਵਿੱਚ ਚੈਨਲ ਗਰੋ ਹੋਣਾ ਉਹਨਾਂ ਦਾ। ਇੱਕ ਦਿਨ ਵਿੱਚ ਗਿਆਰਾਂ ਕੇ ਵਿਊ ਆਏ ਨਾ, ਡੇਲੀ ਦੇ ਜੇ ਗਿਆਰਾਂ ਕੇ ਵਿਊ ਆ ਜਾਣ, ਬਹੁਤ ਵੱਡੀ ਗੱਲ ਆ, ਠੀਕ ਆ। ਪਰ ਸਾਡੇ ਇੰਨੇ ਆਉਂਦੇ ਹੀ ਨਹੀਂ ਆ। ਜੰਨਤ ਹਾਏ, ਹਾਂਜੀ ਜੰਨਤ ਦੀ ਸਤਿ ਸ੍ਰੀ ਅਕਾਲ। ਜੰਨਤ, ਪਹਿਲਾਂ ਮੈਂ ਕੰਮ ਚੱਲ ਗਿਆ, ਮੈਂ ਤੇ ਆ ਕਰਕੇ ਫੇਰ ਲਾਈਵ ਬੰਦ ਕਰ ਦਿੱਤੀ ਸੀ ਮੈਂ। ਹੋਰ ਫੇਰ ਕਿੱਦਾਂ ਫਿਰ ਜੰਨਤ? ਜਨ ਜੋਬ ਜੂਬ ਕਰਦੀ ਜਾਂ ਕੀ ਕਰਦੀ ਹੁੰਦੇ ਤੁਸੀਂ? ਜੰਨਤ ਜੋਬ ਕਰਦੇ ਹੁੰਦੇ, ਕੀ ਕਰਦੇ ਹੁੰਦੇ ਤੁਸੀਂ? ਜੰਨਤ ਲਾਈਕ ਕਰਦੀ ਆ। ਹਾਂਜੀ ਠੀਕ ਆ ਜੀ, ਚਲੋ ਵਧੀਆ ਚਾਹੀਦਾ। ਹੋਰ ਫੇ? ਮੈਂ ਅੜੀ ਬਣਾ ਰਿਹਾ ਸਬਜ਼ੀ। ਹਾਊਸ ਵਾਈਫ, ਅੱਛਾ ਚਲੋ ਵਧੀਆ। ਸਾਡਾ ਤਾਂ ਵਿਆਹ ਹੋਣ ਨੂੰ ਰਿਹਾ ਹੁਣ, ਠੀਕ ਆ। ਉਹ ਗਾਣਾ ਸੁਣਿਆ ਤੇਰੀ ਚੱਲਦੀ ਆ ਸੋਹਣੀਏ ਪੀ ਆਰ ਨੀ ਨੀ ਮੁੰਡਾ ਓਵਰ ਏਜ ਹੋਈ ਜਾਂਦਾ, ਉਹ ਹਿਸਾਬ ਆ ਇੱਥੇ। ਕੁਝ ਨਹੀਂ, ਸਬਜ਼ੀ ਬਣਾ ਲੱਗਾ ਆ, ਵਿਹਲਾ ਸੀ ਤਾਂ, ਨਹੀਂ ਤਾਂ ਮੈਂ ਲੇਟ ਹੀ ਬਣਾਉਣਾ ਹੁੰਦਾ ਵੈਸੇ ਤਾਂ। ਹੋਰ ਫੇ ਜਿਹੜੇ ਫਰੈਂਡ ਉੱਪਰ ਚੈਨਲ ਲਾਈਕ ਸਬਸਕ੍ਰਾਈਬ ਕਰਿਓ ਮੇਰਾ ਵੀਰ ਹੈ। ਓਕੇ, ਹਾਊਸ ਵਾਈਫ ਆ, ਓਕੇ ਵਧੀਆ, ਚਲੋ ਠੀਕ ਆ ਫਿਰ ਤਾਂ। ਹੋਰ ਤੁਹਾਡਾ ਤੁਸੀਂ ਰੋਟੀ ਪਾਣੀ ਬਣਾ ਲਿਆ? ਜੰਨਤ, ਰੋਟੀ ਪਾਣੀ ਹੋ ਗਿਆ ਤੁਹਾਡਾ? ਜਨ ਅੱਛਾ ਅੱਛਾ, ਚਲੋ ਵਧੀਆ। ਜੰਨਤ, ਇੱਕ ਐਪ ਦੱਸਾਂ ਤੈਨੂੰ ਮੈਂ? ਜੰਨਤ, ਇੱਕ ਐਪ ਦੱਸਾਂ ਤੈਨੂੰ ਮੈਂ? ਬਣ ਗਈ, ਚਲੋ ਵਧੀਆ। ਟਾਈਮ ਸਿਰ ਰੋਟੀ ਪਾਣੀ ਬਣਾਉਣਾ ਚਾਹੀਦਾ ਵੈਸੇ ਤਾਂ। ਮੈਂ ਅੜੀ ਕੰਮ ਤੋਂ ਆਇਆ ਸੀਗਾ, ਤੈਨੂੰ ਪਤਾ ਫਿਰ ਕੰਮ ਵਾਲਿਆਂ ਦਾ ਫਿਰ ਰੋਟੀ ਸਬਜ਼ੀ ਬਣਾਉਣਾ, ਪਹਿਲਾਂ ਬੰਦੇ ਰੈਸਟ ਵੀ ਕਰਨੀ ਹੁੰਦੀ ਆ, ਫੇਰ ਆ ਕੇ ਰੋਟੀ ਪਾਣੀ ਬਣਾਉਣਾ ਹੁੰਦਾ ਹੈ ਕਿ ਨਹੀਂ। ਰਾਤੀ ਪਤਾ ਨਹੀਂ ਕੀ ਹੋਇਆ, ਜ਼ੁਕਾਮ ਵਗੈਰਾ ਬਹੁਤ ਸੀਗਾ ਤੇ ਮੈਂ ਦਵਾਈ ਲੈ ਕੇ ਆਇਆ। ਹੂੰ।
ਦੱਸੋ। ਹਾਂਜੀ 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 ਜੰਨਤ। ਰਾਤੀ ਮੇਰੀ ਸਿਹਤ ਸੱਚੀ ਬਹੁਤ ਖਰਾਬ ਸੀਗੀ। ਜਿਹੜੇ ਮੈਂ ਲਾਈਵ ਬੈਠੇ ਤਾਂ ਵੀ ਮੇਰੀ ਉਸ ਤੋਂ ਬਾਅਦ ਜ਼ਿਆਦਾ ਸਿਹਤ ਖਰਾਬ ਹੋ ਗਈ, ਪਤਾ ਨਹੀਂ ਕਿਉਂ। ਕੀ ਦੱਸਣਾ। ਆਹ ਮੈਂ ਤੁਹਾਨੂੰ ਐਪ ਬਾਰੇ ਦੱਸਣ ਲੱਗਿਆ ਸੀਗਾ। ਉਹਦੇ ਵਿੱਚ, ਉਸ ਐਪ ਵਿੱਚ ਪਤਾ ਕਿੱਦਾਂ ਹੁੰਦੀ ਆ, ਜਿੱਦਾਂ ਮਤਲਬ ਕਿ ਅਸੀਂ ਗੱਲ ਕਰਦੇ ਨਾ, ਇੱਦਾਂ ਲਾਈਵ ਤਾਂ ਨਹੀਂ ਹੁੰਦੇ, ਮਤਲਬ ਕਿ ਅਸੀਂ ਜਿੱਦਾਂ ਗੱਲ ਕਰਦੇ ਹਾਂ, ਇਹ ਆਡੀਓ ਕਾਲ ਵਿੱਚ ਗੱਲ ਹੁੰਦੀ ਇੱਦਾਂ ਹੁੰਦੀ ਆ। ਮੈਂ ਕਾਲ ਤੇ ਤਿੰਨ ਮਤਲਬ ਘੱਟੋ ਘੱਟ ਕਾਫੀ ਬੰਦੇ ਐਡ ਹੁੰਦੇ ਆ ਹਨਾ। ਇੱਕ ਰੂਮ ਇੱਕ ਰੂਮ ਹੁੰਦਾ ਉਹਦੇ ਵਿੱਚ, ਉਹਦੇ ਵਿੱਚ ਬਾਰ ਇਹ ਵੀਹ ਬੰਦੇ ਐਡ ਹੋ ਜਾਂਦੇ ਰੂਮ ਵਿੱਚ, ਗੱਲਾਂ ਬਾਤਾਂ ਕਰ, ਜਿਹੜਾ ਬੰਦਾ ਫਾਲਤੂ ਬੋਲੇ ਕਿੱਕ ਆਊਟ ਵੀ ਮਾਰ ਸਕਦੇ, ਮਤਲਬ ਬਾਹਰ ਕਰ ਸਕਦੇ ਰੂਮ ਵਿੱਚੋਂ। ਚੰਗੇ ਵਧੀਆ ਵਧੀਆ ਫਰੈਂਡ ਬਣਦੇ ਆ ਉਹਦੇ ਵਿੱਚ। ਹੂੰ ਦੱਸਾਂ, ਡਾਊਨਲੋਡ ਕਰੇਗੀ? ਨਹੀਂ, ਢੱਕਣ ਕਿੱਥੇ ਗਿਆ? ਦੱਸੋ ਫਿਰ। ਮੈਂ ਕਿਹਾ ਡਾਊਨਲੋਡ ਕਰਨਾ ਐਪ, ਗੱਲਬਾਤ ਹੁੰਦੀ ਉਹਦੇ ਚ, ਹੋਰ ਕੀ ਹੋਣਾ। ਇਹ ਚੈਟ ਉਹਦਾ ਨਾਂ। ਨਾ ਨਾ, ਕੰਮ ਥੋੜੀ ਨਾ ਕਰਦੇ ਹੁੰਦੇ ਆ, ਗੱਲਾਂ ਬਾਤਾਂ ਕਰਦੇ ਹੁੰਦੇ ਆ, ਕੰਮ ਨਹੀਂ ਕਰਨਾ ਕਹਿੰਦੇ। ਫਰੈਂਡ ਸਰਕਲ ਹੁੰਦਾ ਤੇ ਗੱਲਬਾਤ ਕਰਦੇ ਹੁੰਦੇ ਸਾਰੇ ਜਣੇ। ਤੁਹਾਡੇ ਏਰੀਏ ਦੇ ਫਰੈਂਡ, ਕਈ ਫਰੈਂਡ ਮਿਲ ਜਾਂਦੇ ਉਹਦੇ ਵਿੱਚ, ਬਹੁਤ ਵਧੀਆ। ਲੈ ਜੰਨਤ, ਜੰਨਤ ਲੈ ਖਾ ਲਾ ਮੋਟੋ। ਉਹ ਸਾਡੀ ਮੈਂ ਕਾ ਚੱਲਦੀ ਏ ਸੋਹਣੀਏ ਪੀਆ ਨੀ, ਮੁੰਡਾ ਐਵਰੇਜ ਹੋ ਜਾਂਦਾ। ਨਾ ਨਾ, ਕੰਮ ਨਹੀਂ ਕਰਨਾ। ਅੱਛਾ ਜੀ, ਓਕੇ, ਸਹੀ ਹੈ, ਸਹੀ, ਕੰਮ ਕਾਰ ਕਰਨਾ ਚਾਹੀਦਾ। ਹੋਰ ਤੇਰਾ ਘਰ ਵਾਲਾ ਕੀ ਕਰਦਾ? ਜਨਮ, ਤੇਰੇ ਘਰ ਵਾਲਾ ਕੀ ਕਰਦਾ? Welcome ਨਵੇਂ ਫਰੈਂਡ ਆ ਜਿਹੜੇ।
ਤੇਰੀ ਚੱਲਦੀ ਏ ਸੋਹਣੀਏ ਦੀ ਯਾਰ ਨੀ ਨੀ ਮੁੰਡਾ ਓਵਰੇਜ ਹੋਈ ਜਾਂਦਾ। ਨਾ ਨਾ, ਓਕੇ। ਜੰਨਤ ਯਾਰ, ਅਸੀਂ ਕੰਮ ਕਾਰ ਵਾਲੇ ਬੰਦੇ ਆ ਹਨਾ, ਵੈਸੇ ਸਾਡੇ ਕੋਲ ਟਾਈਮ ਇੰਨਾ ਹੁੰਦਾ ਨਹੀਂ ਆ। ਵੈਸੇ ਮੈਂ ਰਾ- ਰਾਤ ਨੂੰ ਗਿਆਰਾਂ ਇੱਕ ਵਜੇ ਸੌਂਦਾ ਹੁੰਦਾ। ਹਾਂ ਜੰਨਤ, ਰਾਤ ਨੂੰ ਮੈਂ ਲੇਟ ਹੀ ਸੌਂਦਾ ਹੁੰਦਾ। ਮੈਨੂੰ ਵਰ ਜਾਂਦਾ ਘੱਟੋ ਘੱਟ ਗਿਆਰਾਂ ਇੱਕ ਵੱਜ ਜਾਂਦਾ ਹੁੰਦਾ ਆਰਾਮ ਨਾਲ। ਸਾਡੇ ਅੱਜ ਫਰੈਂਡ ਨਹੀਂ ਆਏ, ਸਾਢੇ ਗਿਆਰਾਂ ਨਹੀਂ, ਗਿਆਰਾਂ ਕੁ ਵਜੇ ਆਣੇ ਆ, ਨਹੀਂ ਗਿਆਰਾਂ ਵਜੇ ਖਾਦੇ, ਸਾਢੇ ਸੱਤ ਵਜੇ। ਹੁਣ ਸਬਜ਼ੀ ਬਣਾਉਣ ਲੱਗਾ ਮੈਂ।
ਇਹ ਮੇਰੀ ਕੁੜੀ ਰੋਵੇ ਨਾ, ਇੱਧਰ ਨਾ ਆਣ ਦੇਈਂ।
ਜੀ ਰੱਖ ਲਿਆ ਉੱਪਰ। ਮਿਰਚੀ ਥੋੜੀ ਜਿਹੀ ਤੇਜ਼ ਖਾਓ ਤਾਂ ਕਿ ਤੁਹਾਡਾ ਦਿਮਾਗ ਤੇਜ਼ ਰਵੇ। ਠੀਕ ਹੈ ਜੀ। ਵੀਡੀਓ ਬਾਈ ਕਾਪੀਰਾਈਟ ਆ ਗਿਆ, ਕੋਈ ਫਾਇਦਾ ਨਹੀਂ ਹੋਇਆ ਵੀਡੀਓ ਪਾਉਣ ਦਾ। Welcome ਮੇਰੇ ਭਰਾ, ਜਿਹੜੇ ਫਰੈਂਡ ਆਂਦੇ ਚੈਨਲ ਲਾਈਕ ਕਰ ਲਿਓ ਮੇਰਾ ਵੀਰ।
ਹੈਲੋ ਹਰਪ੍ਰੀਤ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਹਾਂਜੀ ਹਾਂਜੀ, ਉਹ ਯਾਰ ਚੌਲ ਬਣਾਉਣ ਲੱਗਾ ਸੀਗਾ ਮੈਂ। ਹੋਰ ਹਰਪ੍ਰੀਤ, ਕਿੱਦਾਂ ਫਿਰ? ਮੈਨੂੰ ਕੋਈ ਨਹੀਂ ਕਾਲ ਨਹੀਂ ਕੀਤੀ। ਝੂਠੀ ਆ ਤੂੰ, ਝੂਠੀ। ਵੈਸੇ ਤੂੰ ਵਾਅਦਿਆਂ ਦੀ ਪੱਕੀ ਨਹੀਂ। ਹਰਪ੍ਰੀਤ, ਧੋਖਾ ਕੀਤਾ ਮੈਨੂੰ। ਕੀਤਾ ਨਾ ਹਰਪ੍ਰੀਤ? ਤੂੰ ਤਾਂ ਮੈਨੂੰ ਕਹਿੰਦੀ ਕਾਲ ਕਰੂੰਗੀ, ਕੋਈ ਕਾਲ ਨਹੀਂ ਕੀਤੀ, ਕੋਈ ਕੁਛ ਨਹੀਂ। ਹੈ ਜੰਨਤ, ਕੋਈ ਕਾਲ ਨਹੀਂ ਕੀਤੀ, ਕੋਈ ਕੋਈ ਮੈਸੇਜ ਨਹੀਂ ਕੀਤੀ, ਕੋਈ ਲੈਣਾ ਕੋਈ ਦੇਣਾ ਨਹੀਂ। ਊਈਂ ਝੂਠ ਬੋਲਦੀ ਤੂੰ, ਮੈਨੂੰ ਪਤਾ ਹੀਗਾ। ਹਰਪ੍ਰੀਤ, ਮੈਸੇਜ ਕਰ ਥੱਲੇ। ਤੂੰ ਤਾਂ ਕਹਿੰਦੀ ਮੈਂ ਕਾਲ ਕਰੂੰਗੀ, ਕਾਲ ਵਗੈਰਾ ਕੀਤੀ ਨਹੀਂ ਤੈਂ। Welcome ਜੀ ਜੰਨਤ ਜੀ, welcome, Sat Sri ਅਕਾਲ, ਕੀ ਹਾਲ ਚਾਲ?
ਜੰਨਤ ਜੀ, welcome welcome ਤੁਹਾਡੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਰਸ਼ ਸ਼ਰਮਾ, ਹਰਸ਼ ਸ਼ਰਮਾ, ਜੰਨਤ ਤੂੰ ਮੈਰਿਡ ਆ, ਆਪਣੇ ਆਪਣਾ ਘਰ ਖਰਾਬ ਕਰਦੀ ਆ। ਅੱਛਾ, ਰਿਪਲਾਈ ਦੇਣਾ, ਇੱਕ ਮਿੰਟ ਹੋ ਜਾ ਮੇਰਾ ਭਰਾ ਤੈਨੂੰ ਵੀ। ਹੋਰ ਹਰਪ੍ਰੀਤ, ਹਰਸ਼ ਸ਼ਰਮਾ, ਹਾਂ ਤੈਨੂੰ ਮੈਂ ਗੱਲ ਦੱਸਾਂ, ਤੂੰ ਇੱਥੇ ਬੈਠਿਆ ਤੇਰੇ ਘਰ ਦੇ ਕੁਛ ਨਹੀਂ ਕਹਿੰਦੇ ਆ? ਹੈਂ ਓਏ, ਅਗਲੀ ਜੋਬ ਕਰਦੀ ਹੋਵੇ, ਕੋਈ ਕੰਮ ਕਾਰ ਕਰਦੀ ਹੋਵੇ ਆਪਣਾ ਫੇਰ, ਹੈਂ? ਜਾਂ ਫੋਨ ਲਾਈਵ ਤੇ ਛੱਡ ਕੇ ਬੈਠੀ ਹੋਵੇ ਫੇਰ, ਜੇ ਜੰਨਤ ਇੱਥੇ ਨਾ ਹੋਵੇ ਫੇਰ, ਦੋ ਤਿੰਨ ਮਿੰਟ ਲਾਈ ਹੋਵੇ ਚੱਲ ਗਈ ਹੋਵੇ ਫੇਰ, ਹੈਂ ਓਏ? ਤੂੰ ਘਰ ਪੱਟਣ ਦੀ ਗੱਲ ਕਰਦਾ ਹੈਂ ਬੁੱਗਿਆ? ਆ ਹਰਸ਼ ਬੈਠਾ, ਹਰਸ਼ ਸ਼ਰਮਾ, ਪੂਛ ਯਾਦ ਲੱਗੀ ਹੋਈ ਐ ਇਹਨੂੰ। ਜੰਨਤ ਤੂੰ ਮੇਰੇ ਦਾ ਆਪਣੇ ਘਰ ਵੱਲ ਵੇਖ। ਤੂੰ ਪਹਿਲਾਂ ਆਪਣੇ ਘਰ ਵਾਲਾ ਦੇਖ ਹਰਸ਼, ਲੋਕਾਂ ਦੀ ਗੱਲਾਂ ਬਾਅਦ ਚ, ਠੀਕ ਆ? ਸਾਡੇ ਫਰੈਂਡ ਆਏ ਨਾ ਓਨਲੀ ਗੱਲਬਾਤ ਕਰਨ ਵਾਸਤੇ, ਇਸ ਤੋਂ ਜ਼ਿਆਦਾ ਕੁਛ ਨਹੀਂ, ਠੀਕ ਹੈ? ਤੁਹਾਡੇ ਵਰਗੇ ਆ ਜਾਂਦੇ ਆ ਵਿਹਲੇ ਹੋ ਕੇ ਗੱਲਾਂ ਬਾਤਾਂ ਮਾਰਨ ਹਨਾ, ਵੀ ਇੱਦਾਂ ਨਹੀਂ ਉੱਦਾਂ ਨਹੀਂ। ਉਹਦਾ ਵੀ ਦਿਮਾਗ ਹੈਗਾ, ਉਹ ਉਹ ਸਮਝ ਸਕਦੀ ਆ, ਆਪਣੇ ਘਰ ਦੇ ਦੇਖ ਸਕਦੀ ਆ, ਠੀਕ ਹੈ? ਬਹੁਤਾ ਉਹਨੂੰ ਰਾਏ ਨਾ ਦਿਆ ਕਰ, ਠੀਕ ਆ? ਅੰਕਲ ਨਾ ਕਿ ਡੈਡੀ ਆ ਮੈਂ ਤੇਰਾ, ਸੁਣਦਾ ਹਰਸ਼? ਹਾਂ, ਤੇਰਾ ਬੁੜਾ ਲੱਗਦਾ ਮੈਂ, ਯਾਦ ਰੱਖੀ।
ਲੋਕਾਂ ਨੂੰ ਰਾਏ ਤਾਂ ਬਹੁਤ ਦਿੰਦਾ ਤੂੰ। ਆਪਣੇ ਘਰ ਤੁਹਾਡੇ ਕੋਲ ਸਾਹਮਣੇ ਨੰਬਰ ਕੀ ਕਹਿਣਾ? ਨੰਬਰ ਦਿਆਂ, ਲਿਖ ਬੁੜੇ ਆਪਣਾ ਨੰਬਰ। ਤੂੰ ਨੰਬਰ ਕਿਉਂ ਲਿਖਣਾ? ਤੂੰ ਸਿੱਧਾ ਹੀ ਆ ਘਰ ਯਾਰ, ਸਿੱਧਾ ਹੀ ਘਰ ਆ। ਜੇ ਪਿਓ ਦਾ ਤਾਂ ਹੈਗਾ ਇੱਕ ਨੰਬਰ ਤੈਨੂੰ ਕੀ ਨਾ, ਤੂੰ ਸਿੱਧਾ ਹੀ ਘਰ ਆ ਜੇ ਪਿਓ ਦਾ ਤੂੰ ਆ ਤਾਂ। ਨੇ ਪ੍ਰੋਪਰ ਐਡਰੈਸ ਤੂੰ ਦੇ, ਮੈਂ ਹੁਸ਼ਿਆਰਪੁਰ ਦਾ ਬੱਸ ਸਟੈਂਡ ਆਨਾ ਚੱਲ ਮੈਂ। ਤੂੰ ਕਿੱਥੋਂ ਦਾ ਗੰਦੀ ਲਾਣੀ ਦੇ ਕੀੜਿਆ? ਆਉਂਦੇ ਹੀ ਸਾਲੇ ਦੱਲੇ ਲਾਈਵ ਵਿੱਚ ਭੌਂਕਣ ਲੱਗ ਪੈਂਦੇ ਆ। ਬੋਲ ਕਰ ਗੱਲ, ਕਿੱਧਰ ਗਿਆ ਤੂੰ? ਫੇਰ ਤੁਹਾਡੀ ਜ਼ਬਾਨ ਨਹੀਂ ਨਿਕਲਦੀ। ਤੂੰ ਮੈਂ ਤੂੰ ਦੱਸ ਕਿੱਥੋਂ ਦਾ ਅਰਸ਼, ਮੈਂ ਤੇਰੇ ਆਨਾ ਘਰੇ ਆਨਾ, ਘਰੇ ਆਨਾ ਤੇਰੇ ਮੈਂ। ਉੱਦਾਂ ਭਗਵਾਨ ਦੀ ਫੋਟੋ ਲਾਈ ਵਾ, ਥੋੜੀ ਜਿਹੀ ਸ਼ਰਮ ਕਰ ਲਾ। ਹੈਂ, ਉੱਤੋਂ ਤੁਸੀਂ ਬਾਬਿਆਂ ਨੂੰ ਬਦਨਾਮ ਕੀਤਾ ਸਿਰਸਾ ਦਾ। ਤਾਈਓ ਸਿਰਸਾ ਤੈਨੂੰ ਤਾਂ ਬਸ ਸਿਰਸਾ ਵਾਲੇ ਤੈਨੂੰ ਤਾਂ ਅਕਲ ਹੀ ਉਨੀ ਹੋਣੀ ਸਿਰਸਾ ਵਾਲਿਆ। ਠੀਕ ਆ, ਭਗਵਾਨ ਦੀ ਫੋਟੋ ਲਾਈ ਆ, ਉੱਦਾਂ ਅਕਲ ਵੀ ਤੈਨੂੰ ਮੋਟਾ ਹੀ ਦਿਮਾਗ ਆ ਤੇਰਾ। ਹੈਂ, ਖੁੱਲਾ ਸੱਦਾ ਦੇ ਕੇ ਭੇਜੂ। ਲਾਈਵ ਵਿੱਚ ਮੈਂ ਨਾ ਬੈਠਾ ਉਹਨੇ ਤੈਨੂੰ ਜਵਾਬ ਮੈਂ ਦੇਣਾ ਸੀ ਨਿੱਗਰ ਜਿਹਾ। ਆ ਬਾਂਦਰ ਜਿਹਾ ਨਾ ਹੋਵੇ ਤਾਂ ਸ਼ਕਲ ਨਾ ਵਜ੍ਹਾ ਸਾਲੇ ਦੀ ਏਲੀਅਨ ਜਿਹੀ ਦੀ। ਹਰਜਿੰਦਰ ਵੀਰੇ welcome ਮੇਰਾ ਭਰਾ, ਸਤਿ ਸ੍ਰੀ ਅਕਾਲ। ਹਰਜਿੰਦਰ ਆ ਇਹ ਹਰਸ਼ ਮੁੰਡਾ ਨਾ ਇਹ ਇਹ ਪਤਾ ਨਹੀਂ ਕਿੱਥੋਂ ਦਾ, ਕਿੱਥੋਂ ਦਾ ਸਿਰਸਾ ਦਾ ਮੁੰਡਾ ਨਾ। ਇਹਨਾਂ ਸਾਲੇ ਉੱਦਾਂ ਬਾਬੇ ਦੀ ਫੋਟੋ ਦੇ ਬੋਲ ਬਾਣੀ ਦਾ ਪਤਾ ਨਹੀਂ ਇਹਨਾਂ ਨੂੰ। ਰੰਗ ਕਰਵਾ ਲਾ ਪਹਿਲਾਂ ਘਰੇ, ਗਰੀਬ ਬਦਮਾਸ਼ੀ ਫੇਰ ਗੱਲ ਏ। ਸਾਲਿਆ ਮੇਰੀ ਗੱਲ ਸੁਣ ਇੱਧਰ, ਛੋਟਾ ਛੋਟਾ ਬੱਚਾ ਵੀ ਜੇਬ 'ਚ ਰਿਵਾਲਵਰ ਲੈ ਕੇ ਘੁੰਮੀ ਜਾਂਦਾ ਘੁੰਮਦਾ, ਠੀਕ ਆ। ਤੇਰੇ ਵਰਗੇ ਦਾ ਤੇਰੇ ਵਰਗੇ ਥੱਪੜ ਮਾਰ ਕੇ ਮਾਰ ਦੇਣਾ ਸਾਲਿਆ, ਠੀਕ ਆ। ਤੇਰਾ ਪਿਓ ਲੱਗਦਾ ਮੈਂ, ਯਾਦ ਰੱਖੀ ਹਰਸ਼।
ਦਿਹਾੜੀ ਅਸੀਂ ਮਿਹਨਤ ਕਰਦੇ, ਦਿਹਾੜੀ ਕਰ ਸਾਲੇ, ਤੁਹਾਡੇ ਵਰਗੇ ਨਾ ਚੋਰ ਆ ਚੋਰ ਤੁਸੀਂ। ਹਰਸ਼, ਤੇਰਾ ਬੁੜਾ ਵੀ ਚੋਰ ਆ ਤੇ ਤੇਰੀ ਬੁੜੀ ਵੀ ਚੋਰ ਰਹੀ। ਭੈਣਾਂ ਤੁਹਾਡੀਆਂ ਆਲੇ ਦੁਆਲੇ ਨਿਕਲਦੀਆਂ ਫਿਰਦੀਆਂ ਆ। ਕਿਹੜੇ ਮੂੰਹ ਨਾਲ ਤੂੰ ਗੱਲ ਕਰਦਾ ਆ? ਦਿਹਾੜੀ ਕਰੀਦੀ ਆ, ਮਿਹਨਤ ਕਰੀਦੀ ਆ, ਅਸੀਂ ਮਿਹਨਤ ਦਾ ਖਾਈਦਾ ਆ, ਠੀਕ ਆ। ਤੂੰ ਸਾਲੇ ਆਪਣੀ ਭੈਣਾਂ ਦੀ ਭੈਣਾਂ ਦੀ ਦਿਹਾੜੀ ਦੇ ਸਾਲਿਓ ਐਸ਼ ਕਰਦੇ ਆ, ਗੱਲਾਂ ਮਾਰਦਾ। ਆਪਣੀ ਭੈਣ ਦੇ ਆਪ ਕੰਮ ਤੇ ਤੋਰੀ ਹੁੰਦੀ ਆ। ਸੁਣਦਾ ਪਿਆ ਹੁਣ? ਤੇਰੀ ਭੈਣ ਦੀ ਗੱਲ ਹੋ ਰਹੀ ਆ, ਸ਼ਰਮ ਕਰ ਲੈ, ਦੰਦ ਕੱਢਦਾ। ਇਹ ਤੋਂ ਪਤਾ ਲੱਗਦਾ ਤੂੰ ਕਿੱਦਾਂ ਦਾ ਆ ਤੇ ਤੇਰਾ ਟੱਬਰ ਕਿੱਦਾਂ ਦਾ। ਭੈਣਾਂ ਤੁਹਾਡੀਆਂ ਘਰੋਂ ਨਿਕਲਦੀਆਂ ਫਿਰਦੀਆਂ ਆ, ਗੱਲਾਂ ਤੁਸੀਂ ਕਿਹੜੀਆਂ ਕਰਦੇ ਆ। ਆ ਹਰਜਿੰਦਰ ਓਏ, ਇਹ ਇਹ ਨਾ ਮਤਲਬ ਕਿ ਜਿਹੜੀ ਇਹ ਹਰਸ਼ ਆ ਤੇ ਇਹਦੀ ਭੈਣ ਵੀ ਕਿਸੇ ਨਾਲ ਨਿਕਲੀ ਸੀ ਤੇ ਇਹ ਮੰਮੀ ਵੀ ਵਿਆਹ ਵਿੱਚ ਕਿਸੇ ਨਾਲ ਨਿਕਲ ਗਈ ਸੀਗੀ। ਪੁੱਛ ਲੈ ਇਹਨੂੰ, ਨਹੀਂ ਯਕੀਨ ਆਉਂਦਾ ਤਾਂ। ਹਰਜਿੰਦਰ ਵੀਰੇ, ਇਹ ਨਾ ਮਤਲਬ ਕਿ ਇਹਦੀ ਮੰਮੀ ਵੀ ਕਿਸੇ ਨਾਲ ਨਿਕਲ ਗਈ ਸੀਗੀ ਤੇ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਇਹ। ਉਹ ਭਰਾਵਾ, ਮੇਰੀ ਗੱਲ ਸੁਣੋ ਹਰਸ਼, ਥੋੜੀ ਸ਼ਰਮ ਕਰ ਲਾ, ਠੀਕ ਆ। ਪੂਰਾ ਟੱਬਰ ਤੁਹਾਡਾ ਬਾਹਰ ਨਿਕਲਿਆ ਪਿਆ, ਕਿਹੜੇ ਮੂੰਹ ਨਾਲ ਤੁਸੀਂ ਗੱਲ ਕਰਦੇ ਆ? ਹੈਂ? ਮੈਨੂੰ ਤਾਂ ਹਾਸਾ ਆਉਂਦਾ ਤੁਹਾਡੇ ਤੇ ਯਾਰ। ਹੈਂ? ਉੱਦਾਂ ਭਗਵਾਨ ਦੀ ਫੋਟੋ ਲਾਈ ਹੋਆ, ਬੋਲਣ ਦਾ ਤੁਹਾਨੂੰ ਕਿਸੇ ਨੂੰ ਪਤਾ ਨਹੀਂ ਲੱਗਦਾ ਹੈ। ਗੱਲਾਂ ਕਿਹੜੀਆਂ ਕਰਦੇ ਤੁਸੀਂ, ਦੱਸੀ ਪਹਿਲਾਂ ਮੈਨੂੰ। ਸ਼ਰਮ ਕਰ ਲਾ ਸਾਲਿਆ ਕਤੀੜਾ। ਇਹ ਕੰਮ ਤੇਰੀਆਂ ਭੈਣਾਂ ਕਰਦੀਆਂ ਹੋਣੀਆਂ ਜਾਂ ਤੇਰੀ ਮਾਂ ਕਰਦੀ ਹੋਣੀ ਆ, ਸਿੱਧੀ ਗੱਲ ਆ ਮੈਥੋਂ, ਠੀਕ ਆ। ਹਰਸ਼, ਉਹ ਤਾਂ ਸਾਨੂੰ ਪਤਾ ਹੀ ਆ, ਤੇਰਾ ਟੱਬਰ ਕੰਮ ਹੀ ਇਹੀ ਕਰਦਾ ਆ, ਤਾਂਹੀਓ ਤੁਹਾਡਾ ਘਰ ਚ ਚੱਲਿਆ ਵਾ, ਠੀਕ ਆ। ਕਿਹਨੂੰ ਕਹਿੰਦਾ ਓਏ? ਲੈ ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ ਥੱਲੇ। ਇਹ ਏਦਾਂ ਦੇ ਬੰਦੇ ਆ ਨਾ, ਇੱਕ ਮਿੰਟ ਹੋ ਜਾ ਮੈਨੂੰ ਜਰਾ ਨਾ।
ਤੁਹਾਡੇ ਵਰਗੇ ਕਈ ਦੀਵੇ ਇੱਥੇ ਤੁਰੇ ਫਿਰਦੇ ਆ, ਠੀਕ ਆ ਹਰਸ਼, ਤੇ ਤੁਹਾਡੀਆਂ ਕਈ ਇਸ ਤਰ੍ਹਾਂ ਜੋਕਾਂ। ਹਾਂ ਹਰਪ੍ਰੀਤ, ਉਹ ਇਹਨਾਂ ਨੂੰ ਬਲੌਕ ਕਰ ਲੈਂਦੇ ਆ ਗੰਦੀਆਂ ਗੰਦੀ ਇਹਨਾਂ ਨੂੰ, ਜਿਹੜੇ ਉਹ ਬੁੜੇ ਆਪਣੀ ਦੇ ਹੈ ਨਹੀਂ ਇਹ। ਚੱਲ ਚੱਲ ਗਏ ਨਾ ਭੱਜੇ ਨਾ ਸਾਲੇ ਨਾ ਹੋਣ ਤਾਂ। ਹਾਂਜੀ ਹਰਪ੍ਰੀਤ ਜੀ। ਉਹ ਐਵੇਂ ਹੀ ਫਾਲਤੂ ਦੇ ਤੈਨੂੰ ਪਤਾ ਭੌਂਕਣ ਦੀ ਦੁਨੀਆਂਦਾਰੀ ਦਾ ਉਹੀ ਆ, ਠੀਕ ਆ। ਹੋਰ ਕੀ ਕਰਦੇ ਸੀਗੇ? ਹਰਪ੍ਰੀਤ, ਤੂੰ ਮੈਨੂੰ ਫੋਨ ਨਹੀਂ ਕੀਤਾ, ਮੈਂ ਤੈਨੂੰ ਕਿਹਾ ਸੀ ਫੋਨ ਕਰੀਂ, ਫੋਨ ਕੀਤਾ ਹੀ ਨਹੀਂ। ਮੈਂ ਤੁਹਾਨੂੰ ਬੋਲੇ ਕਾਲ ਕਰਿਓ, ਤੁਸੀਂ ਕਾਲ ਨਹੀਂ ਕੀਤੀ। ਹਰਪ੍ਰੀਤ, ਮੈਂ ਤੁਹਾਨੂੰ ਬੋਲੇ ਕਾਲ ਕਰਿਓ, ਤੁਸੀਂ ਕਾਲ ਨਹੀਂ ਕੀਤੀ। ਕਿਉਂ, ਕੀ ਹੋਇਆ? ਹਰਪ੍ਰੀਤ, ਹੈਲੋ, ਮੈਂ ਕਿਹਾ ਕਾਲ ਕਾਹਤੋਂ ਨਹੀਂ ਕੀਤੀ ਅੱਜ? ਇੱਕ ਮਿੰਟ ਯਾਰ, ਉਹ ਯਾਰ ਆ ਪਤਾ ਨੀ, ਅੱਛਾ ਯਾਰ। ਇੱਕ ਮਿੰਟ, ਮੇਰਾ ਮੈਂ ਲਾਈਵ ਮਾੜਾ ਜਿਹਾ ਬੰਦ ਕਰ ਲਗਾ, ਫੋਨ ਆਇਆ, ਠੀਕ ਆ।